ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ, ਉਹਨੂੰ ਉਡਾ ਰਹੇ ਨੇ।
ਉਹ ਭੱਜ ਲਿਆ ਇਹਨੇ ਨਾ 20-25 ਬੰਦਿਆਂ ਤੇ ਗੱਡੀ ਚੜਾ ਕੇ। ਇਹ ਪੁਰਾਣੇ ਬੱਸ ਸਟੈਂਡ ਤੋਂ ਦੁਖਨਿਵਾਰਨ ਸਾਈਡ ਤੇ ਭੱਜਿਆ ਤੇ ਦੁਖਨਿਵਾਰਨ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆ ਆਪਣੇ ਭਾਈ ਸਾਹਿਬ, ਉਹਨਾਂ ਨੇ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ।
ਆ ਦੇਖੋ ਜੀ, ਆ ਦੇਖੋ, ਆ ਪ੍ਰਿਪੈਚ ਆ ਮਾਰ ਦੋ, ਉਤਾਰ ਦੇ, ਉਤਾਰ ਦਿਓ। ਆ ਦੇਖੋ ਜੀ।
ਕਹਿੰਦੇ ਕੋਈ ਗੱਡੀ ਵਾਲਾ ਆਇਆ, ਕਹਿੰਦੇ ਸਿੱਧਾ ਹੀ ਕਹਿੰਦੇ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ 20-25 ਜਨਾਨੀਆਂ ਦੀਆਂ ਲੱਤਾਂ ਤੇ ਵੀ ਗੱਡੀ ਚੜਾ ਗਿਆ। ਇੱਕ ਬੱਚੇ ਦੀ ਮੇਰੇ ਖਿਆਲ ਨਾਲ 15-16 ਸਾਲ ਦੀ ਉਮਰ ਹੋਏਗੀ, ਉਹਦੀ ਲੱਤ ਤੇ ਤਾਂ ਪੂਰੀ ਹੀ ਚੜਾ ਗਿਆ। ਉਹਨੂੰ ਹੁਣ ਰਜਿੰਦਰਾ 'ਚ ਦਾਖਲ ਕੀਤਾ ਵਾ।
ਓਏ ਓਏ, ਉਹ ਦੇਖੋ ਭੈਣ ਦੀ, ਉਹ ਨੰਗਾ ਨਾਚ ਕਰ ਰਿਹਾ। ਆ ਦੇਖੋ ਜੀ, ਆ ਦੋ ਬੰਦੇ ਸੀਗੇ ਜੀ, ਜਿਹੜਾ ਚਲਾ ਰਿਹਾ ਸੀ ਉਹ ਭੱਜ।
ਸਮੇਂ ਦੀ ਖਬਰ ਪਟਿਆਲਾ ਤੋਂ ਆ ਰਹੀ ਹੈ। ਦੱਸ ਦਈਏ, ਪਟਿਆਲਾ ਵਿੱਚ ਇੱਕ ਬੇਕਾਬੂ ਕਾਰ ਦੀ ਲਪੇਟ ਵਿੱਚ ਆ ਕੇ ਕਈ ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਟਿਆਲਾ ਡਿਵੀਜ਼ਨ ਨੰਬਰ 4 ਦੇ ਇੰਚਾਰਜ ਸ਼ਿਵਰਾਜ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਤੇਜ਼ ਰਫ਼ਤਾਰ ਕਾਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵੱਲ ਜਾ ਰਹੀ ਹੈ ਤੇ ਕਈਆਂ ਨੂੰ ਜ਼ਖਮੀ ਕਰ ਦਿੱਤਾ ਹੈ। ਲੋਕ ਜ਼ਖਮੀ ਹੋ ਗਏ ਨੇ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ।
ਇਹ ਮੇਰੇ ਹਸਬੰਡ ਟੀ ਰਿਕਸ਼ਾ ਚਲਾਉਂਦੇ, ਇਹ ਰਿਕਸ਼ਾ ਚਲਾਉਂਦੇ ਹੈਗੇ ਨੇ ਤੇ ਇਹ ਸਵਾਰੀ ਉਤਾਰ ਰਹੇ ਸੀਗੇ ਤੇ ਕਹਿੰਦੇ ਕੋਈ ਗੱਡੀ ਵਾਲਾ ਆਇਆ, ਕਹਿੰਦੇ ਸਿੱਧਾ ਹੀ ਕਹਿੰਦੇ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ 20-25 ਜਨਾਨੀਆਂ ਦੀਆਂ ਲੱਤਾਂ ਤੇ ਵੀ ਗੱਡੀ ਚੜਾ ਗਿਆ। ਇੱਕ ਬੱਚੇ ਦੀ ਮੇਰੇ ਖਿਆਲ ਨਾਲ 15-16 ਸਾਲ ਦੀ ਉਮਰ ਹੋਏਗੀ, ਉਹਦੀ ਲੱਤ ਤੇ ਤਾਂ ਪੂਰੀ ਹੀ ਚੜਾ ਗਿਆ। ਉਹਨੂੰ ਹੁਣ ਰਜਿੰਦਰਾ 'ਚ ਦਾਖਲ ਕੀਤਾ ਵਾ ਤੇ ਐਸਐਚਓ ਸਾਹਿਬ ਨੂੰ ਸਾਰੇ ਅਸੀਂ ਮਿਲਣ ਆਏ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ।
ਤੁਸੀਂ ਗੱਲਬਾਤ ਕੀਤੀ ਤੁਹਾਡੇ ਹਸਬੰਡ ਨਾਲ, ਕਿੰਨੇ ਲੋਕ ਮੌਜੂਦ ਸੀ ਗੱਡੀ 'ਚ?
ਗੱਡੀ 'ਚ ਚਾਰ ਪੰਜ ਸਵਾਰੀਆਂ ਸੀ, ਉਤਾਰ ਰਿਹਾ ਸੀ।
ਲੇਡੀਜ਼ ਵੀ ਸੀ ਕੋਈ?
ਹਾਂਜੀ।
ਤੁਹਾਡੇ ਗੱਡੀ ਜਿਹੜੀ ਗੱਡੀ
ਲੇਡੀਜ਼ ਸੀਗੀ ਉਹਨਾਂ 'ਚ ਬੈਠੀ ਹੋਈਆਂ। ਹਾਂਜੀ, ਸਵਾਰੀਆਂ ਸੀਗੀਆਂ।
ਕੀ ਲੱਗਦਾ, ਨਸ਼ਾ ਨੁਸ਼ਾ ਵੀ ਕੀਤਾ ਸੀ ਇਹਨਾਂ ਨੇ?
ਨਸ਼ਾ ਤਾਂ ਸ਼ਾਇਦ ਕੀਤਾ ਹੀ ਹੋਏਗਾ, ਤਾਂ ਹੀ ਨਹੀਂ ਉਹਨੇ ਗੱਡੀ ਰੋਕੀ, ਤਾਂ ਹੀ ਇੰਨੇ ਬੰਦਿਆਂ ਤੇ ਗੱਡੀ ਚੜਾ ਗਿਆ ਉਹ।
ਇਹ ਗੱਡੀ ਕਿੱਥੋਂ ਦੀ ਇਹਨਾਂ ਨੇ ਧੱਕੇ ਮਾਰੇ ਤੇ ਕਿੱਥੇ ਰੋਕੀ ਗੱਡੀ ਨੂੰ?
ਇਹ ਦੀ ਉਰੋਂ ਦੀ ਭੱਜ ਲਿਆ ਇਹਨੇ ਨਾ 20-25 ਬੰਦਿਆਂ ਤੇ ਗੱਡੀ ਚੜਾ ਕੇ।
ਕਿਹੜੀ ਜਗ੍ਹਾ ਤੋਂ?
ਇਹ ਪੁਰਾਣੇ ਬੱਸ ਸਟੈਂਡ ਤੋਂ ਦੁਖਨਿਵਾਰਨ ਸਾਈਡ ਤੇ ਭੱਜਿਆ ਤੇ ਦੁਖਨਿਵਾਰਨ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆ ਆਪਣੇ ਭਾਈ ਸਾਹਿਬ, ਉਹਨਾਂ ਨੇ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ। ਫਿਰ ਉਹਨਾਂ ਨੇ ਜਾ ਕੇ ਉੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹ ਪਿੱਛੇ ਬੰਦੇ ਮਾਰਦਾ ਆ ਰਿਹਾ। ਉਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ। ਉੱਥੇ ਜਾ ਕੇ ਉਹਦੀ ਗੱਡੀ ਵੀ ਕਾਬੂ ਹੋ ਗਈ, ਉਹ ਦੋ ਬੰਦੇ ਵੀ ਕਾਬੂ ਹੋ ਗਏ ਤੇ ਪੁਲਿਸ ਵਾਲੇ ਲੈ ਕੇ ਆਏ ਨੇ।
ਤੇ ਬਾਕੀ ਭੱਜ ਗਏ ਜਿਹੜੇ ਗੱਡੀ 'ਚ ਬੈਠੇ ਸੀ ਬਾਕੀ?
ਹਾਂਜੀ, ਦੋ ਬੰਦੇ ਪਤਾ ਨਹੀਂ ਪਿੱਛੇ ਸੀਗੇ ਜਿਹੜੇ ਇਹਨਾਂ ਨੂੰ ਨਹੀਂ ਸਮਝ ਆਈ ਕਿੰਨੇ ਸੀਗੇ। ਦੋ ਬੰਦੇ ਕਹਿੰਦੇ ਭੱਜ ਗਏ ਨੇ ਵਿੱਚੋਂ ਤੇ ਦੋ ਬੰਦੇ ਅੰਦਰ ਅੰਦਰ ਬਿਠਾਏ ਹੋਏ ਆ ਉਹਨਾਂ ਨੇ, ਗੱਡੀ ਵੀ ਉਹ ਲਿਆਏ ਨੇ ਉੱਥੋਂ।
ਠੀਕ ਹੈ ਜੀ,
ਤੇ ਉਹ ਕਹਿੰਦੇ ਵੀ ਹੁਣ ਤੁਸੀਂ ਆਪਣੀਆਂ ਆਪਣੀਆਂ ਕੰਪਲੇਂਟਾਂ ਕਰ ਦਿਓ ਤੇ ਜੋ ਵੀ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰਾਂਗੇ, ਤੁਹਾਡੇ ਨਾਲ ਖੜੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੀ ਨਾਮ ਹੈ ਜੀ?
ਬਲਬੀਰ ਸਿੰਘ ਜੀ।
ਬਲਵੀਰ ਸਿੰਘ ਜੀ, ਕਿੱਥੇ ਰਹਿੰਦੇ ਹੋ?
ਮੈਂ ਰਹਿਣਾ ਆਰੀਆ ਸਮਾਜ।
ਕੀ ਕੰਮ ਕਰਦੇ ਹੋ?
ਇਹ ਆਟੋ ਚਲਾਣਾ ਜੀ।
ਕੀ ਮਾਮਲਾ ਕੀ ਹੋਇਆ ਹੈ ਮੋਟਰਸਾਈਕਲ ਗੱਡੀ ਵਾਲਾ?
ਗੱਡੀ ਵਾਲਾ ਦੇਖੋ ਜੀ, ਪਿੱਛੇ ਕੁੜੀ ਦੀ ਲੱਤ ਤੋੜ ਕੇ ਆਇਆ ਪਿੱਛੋਂ।
ਇੱਧਰ ਦੇਖੋ,
ਉਹ ਗੱਡੀ ਤੇਜ਼ ਭਜਾ ਕੇ ਲਿਆ ਰਿਹਾ ਥਾ। ਮੈਂ ਜਾ ਰਿਹਾ ਥਾ, ਇਹਨੇ ਮੇਰੀ ਗੱਡੀ ਤੇ ਪਹਿਲਾਂ ਅੱਗੇ ਮਾਰੀ। ਅੱਗੇ ਮਾਰਨ ਤੋਂ ਮੈਂ ਕਿਹਾ ਤੂੰ ਰੁਕ ਜਾ, ਮੈਨੂੰ ਗੱਡੀ ਕੱਢ ਲੈਣ ਦੇ। ਇਹਨੇ ਗੱਡੀ ਨਾ ਆਪਣੀ ਗੱਡੀ ਐ ਮਾਰਤੀ, ਅੱਗੇ ਵਾਲਾ ਬੰਪਰ ਤਾਂ ਟੁੱਟਿਆ। ਫਿਰ ਮੈਂ ਪਈ ਗੱਡੀ ਥੋੜੀ ਸਾਈਡ ਕਰਨ ਲੱਗਿਆ, ਇਹਨੇ ਮੈਨੂੰ ਪਿੱਛੋਂ ਦੀ ਗੱਡੀ ਐ ਮਾਰ ਕੇ ਚੱਲਾ ਗਿਆ, ਪਿੱਛੇ ਸਾਰੀ ਗੱਡੀ ਤੋੜ ਗਿਆ।
ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਫਿਰ ਲਾਹੌਰੀ ਗੇਟ ਪੁਰਾਣੇ ਬੱਸ ਸਟੈਂਡ ਕੋਲ।
ਲਾਹੌਰੀ ਗੇਟ ਤੋਂ ਇੱਕ ਗੁਰਦੁਆਰਾ ਸਾਹਿਬ ਵੱਲ ਨੂੰ ਭੱਜਿਆ।
ਹਾਂ, ਗੁਰਦੁਆਰਾ ਲਾਹੌਰੀ ਗੇਟ ਤੋਂ।
ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤੇ ਹੈ?
ਪਰ ਤੇਰਾ ਬਹੁਤ ਬੰਦੇ, ਇੱਕ ਬੰਦਾ ਮੋਟਰਸਾਈਕਲ ਦੇ ਤੇ ਮਗਰ ਪੈ ਗਿਆ। ਉਹ ਮਗਰ ਪੈਂਦੇ ਪੈਂਦੇ ਤੇ ਇਹਦੇ ਪਿੱਛੇ ਮੂਵੀ ਬਣਾਉਂਦਾ ਰਹਿ ਗਿਆ। ਮੂਵੀ ਬਣਾ ਕੇ ਗੁਰਦੁਆਰੇ ਕੋਲ ਪਕੜਿਆ ਗਿਆ। ਪੁਲਿਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ। ਫਿਰ ਪੁਲਿਸ ਵਾਲਾ ਕਹਿੰਦਾ ਵੀ ਥਾਣੇ 'ਚ ਜਾ ਕੇ ਰਿਪੋਰਟ ਲਿਖਾ। ਰਿਪੋਰਟ ਲਿਖਾਣੇ, ਹੁਣ ਦੇਖੋ ਕੀ ਕਹਿੰਦੇ।
ਕਿੰਨੇ ਲੋਕ ਸੀ ਗੱਡੀ 'ਚ ਮੌਜੂਦ?
ਮੌਜੂਦ ਦੋ ਬੰਦੇ ਸੀ, ਇੱਕ ਮੁੰਡਾ ਸੀ, ਇੱਕ ਕੁੜੀ ਸੀ।
ਕੌਣ ਕੌਣ ਸੀ?
ਕੁੜੀ ਪਰਲੇ ਪਾਸੇ ਬੈਠੀ ਸੀ। ਇਹਦਾ ਸ਼ੀਸ਼ਾ ਤੋੜਦਾ ਸੀ ਲੋਕਾਂ ਨੇ। ਮੈਂ ਰੋਕਿਆ ਇਹਨਾਂ ਨੇ, ਗੱਡੀ ਦਾ ਸ਼ੀਸ਼ਾ ਤੋੜ ਦੇਵੇ।
ਤੁਹਾਡੇ ਹਿਸਾਬ ਨਾਲ ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤਾ ਹੈ?
ਬਹੁਤ ਬੰਦਿਆਂ ਨੇ, ਬਹੁਤ, ਘੱਟੋ ਘੱਟ 15-20 ਬੰਦੇ।
ਹੈਗੇ ਆ ਜੀ 10 20 ਬੰਦੇ।
ਤੁਹਾਨੂੰ ਸੱਟ ਲੱਗੀ ਹੈ?
ਮੈਨੂੰ ਸੱਟ ਨਹੀਂ ਲੱਗੀ, ਗੱਡੀ ਤੋੜ ਗਿਆ ਮੇਰੀ।
ਗੱਡੀ ਤੁਹਾਡੀ ਨੁਕਸਾਨ ਹੋਇਆ ਹੈ।
ਹਾਂ, ਗੱਡੀ ਦਾ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਹੋਏਗਾ 1500 1600 ਦਾ ਤਾਂ ਨੁਕਸਾਨ ਤਾਂ ਹੈ ਹੀ ਹੈ।
ਹੁਣ ਪੁਲਿਸ ਨੂੰ ਕਾਰਵਾਈ ਕਰਾ ਰਹੇ ਹੋ ਤੁਸੀਂ? ਕੰਪਲੇਂਟ ਦਿੱਤੀ ਹੈ?
ਦੇਖੋ, ਕੰਪਲੇਂਟ ਕਰ ਰਹੇ ਪਏ, ਹੁਣ ਦੇਖੋ ਕੀ ਕਹਿੰਦੇ।
ਥੋੜ੍ਹਾ ਥੱਲੇ ਕਰ ਲਓ ਯਾਰ।
ਹਾਂਜੀ ਸਰ, ਦੱਸ ਦਿਓ ਕੀ ਮੈਟਰ ਸੀ, ਕਿਹੜੀ ਕੰਪਲੇਂਟ ਤੁਹਾਡੇ ਕੋਲ ਆਈ ਹੈ, ਜਿਹੜਾ ਵਾਕਿਆ ਹੋਇਆ, ਗੱਡੀ ਵਾਲਾ ਕੌਣ ਸੀਗੇ?
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ। ਤੇ
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਜੀ?
ਕਾਰਨ ਕੀ ਹੋਇਆ?
ਨਸ਼ਾ ਵਗੈਰਾ ਕੀਤਾ ਸੀ ਜੋ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਉਹ ਰਾਊਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਔਰ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਅਕਿਊਜ਼ ਨੂੰ ਆਇਡੈਂਟੀਫਾਈ।
ਸਰ, ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ, ਇਹ ਚਾਰ ਪੰਜ ਜਾਣੇ ਨੇ ਜੀ,
ਪਛਾਣ ਹੋਈ ਕਿੱਥੋਂ ਦੇ ਬੰਦੇ ਹੈ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਰਹੇ ਸੀ ਗੱਡੀਆਂ 'ਚ, ਬੋਤਲਾਂ ਬੋਤਲਾਂ।
ਤੁਹਾਨੂੰ ਦੱਸ ਰਿਹਾ, ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ, ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਨੇ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਗੱਡੀ ਵਿੱਚ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ, ਕੋਈ ਆਇਆ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ। ਦੇਖ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।